ਪਾਰਟੀ ਜਿੰਦਾਬਾਦ, ਡਾਕਟਰ ਅਮਰ ਸਿੰਘ ਜਿੰਦਾਬਾਦ, ਸਰਦਾਰ ਗੁਰਕੀਰਤ ਸਿੰਘ ਕੋਟਲੀ ਜਿੰਦਾਬਾਦ।
ਅੱਜ ਤੋਂ ਲਾ ਲਓ ਜੀ।
ਕੋਈ ਜੀ, ਇਹ ਉੱਧਰ ਸੀ, ਸਾਡਾ ਗਵਾਂਢ ਮੱਥਾ, ਸਭ ਤੋਂ ਪਹਿਲਾਂ ਸਾਡਾ ਗਵਾਂਢ।
ਸ਼ੁਰੂ ਤੋਂ ਬਹੁਤ ਵੱਡੇ ਉਹਦੇ ਨਾਲ ਚੱਲ ਰਹੇ ਸੀ, ਪਰ ਸਾਡਾ ਅੰਦਰੋਂ ਮਨ ਇਹ ਹੁੰਦਾ ਸੀ ਵੀ ਐਸਪੀ ਸਾਹਿਬ ਤੋਂ ਦੇਖ ਰੇਖ ਹੇਠ ਅਗਰ ਇਹ ਕੰਮ ਹੋਵੇ ਤਾਂ ਸਾਡਾ ਜਿਹੜਾ ਜੋਸ਼ ਆ ਹੋਰ ਵੀ ਵੱਧ ਜਾਣਾ ਸੀਗਾ। ਅੱਜ ਅਸੀਂ ਹੁਣ ਅੱਜ ਤੋਂ ਬਾਅਦ ਅਸੀਂ ਪੂਰੇ ਜੋਸ਼ ਔਰ ਖਰੋਸ਼ ਦੇ ਨਾਲ ਅਸੀਂ ਜਿੰਨਾ ਸਾਡੇ ਤਿੰਨ ਚਾਰ ਵਾਰਡ ਨੇ ਔਰ ਪੂਰੇ ਖੰਨੇ ਦੇ ਵਿੱਚ ਔਰ ਜਿੰਨੇ ਪੂਰੇ ਭ- ਸਾਡੇ ਨੌ ਹਲਕੇ ਨੇ, ਐਸਪੀ ਸਾਹਿਬ ਦਾ ਜਿੱਥੇ ਜਿੱਥੇ ਬਹੁਤ ਵੱਡਾ ਆਧਾਰ ਹੈ ਇਹਨਾਂ ਦਾ, ਇਹ ਇੱਕ ਵੱਡਾ ਹੁਲਾਰਾ ਮਿਲਿਆ, ਵੱਡਾ ਹੈਗਾ ਜਿਹੜੇ ਸਾਡੀ ਕਾਂਗਰਸ ਪਾਰਟੀ ਨੂੰ ਔਰ ਡਾਕਟਰ ਅਮਰ ਸਿੰਘ ਜੀ ਦੀ ਚੋਣ ਮੁਹਿੰਮ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਤੇ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਕਮਲਜੀਤ ਸਿੰਘ ਜੀ ਲੱਧੜ, ਸਾਡੇ ਪ੍ਰਧਾਨ ਜੀ, ਕਿ ਉਹ ਚਾਰ ਸ਼ਬਦ ਬੋਲਣ ਤੇ ਜੀ ਆਇਆਂ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੌਜੂਦਾ ਐਮਪੀ ਤੇ ਇਸ ਹਲਕੇ ਤੋਂ ਹੀ ਕੈਂਡੀਡੇਟ ਡਾਕਟਰ ਅਮਰ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਕੈਬਨਿਟ ਮੰਤਰੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ। ਤੇ ਬਹੁਤ ਹੀ ਖੁਸ਼ੀ ਦੀ ਗੱਲ ਆ, ਸਰਦਾਰ ਸਤਨਾਮ ਸਿੰਘ ਜੀ ਬੈਂਸ ਜੋ ਸਾਬਕਾ ਐਸਪੀ ਨੇ, ਉਹਨਾਂ ਨੇ ਅੱਜ ਸਾਰੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਝਾੜੂ ਪਾਰਟੀ ਛੱਡ ਕੇ ਕਾਂਗਰਸ ਦਾ ਪੱਲਾ ਫੜਿਆ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਐਸਪੀ ਸਾਹਿਬ ਨੂੰ। ਐਸਪੀ ਸਾਹਿਬ ਦਾ ਬਹੁਤ ਬੜਾ ਕੱਦ ਆ ਸਾਰੇ ਹਲਕੇ 'ਚ, ਜਿਵੇਂ ਦੱਸਿਆ, ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਇਹ ਆਪਣੇ ਪਰਿਵਾਰ ਨਾਲ, ਜਿਵੇਂ ਸੇਖੋਂ ਸਾਹਿਬ ਨੇ ਦੱਸਿਆ ਵੀ ਇਹ ਇਕੱਲਾ ਮਹਿਸੂਸ ਕਰਦੇ ਸੀ, ਬਹੁਤ ਖੁਸ਼ੀ ਦੀ ਗੱਲ ਆ। ਜਦ ਪਰਿਵਾਰ ਇਕੱਠਾ ਹੋ ਜਾਂਦਾ ਤਾਂ ਏਕਤਾ ਤਾਕਤ ਬਣ ਜਾਂਦੀ ਹੈ। ਬਸ ਇਹੀ ਬੇਨਤੀ ਆ, ਹੁਣ ਦਿਨ ਵੀ ਗਿਣਵੇਂ ਰਹਿ ਗਏ ਦੋ ਚਾਰ। ਐਸਪੀ ਸਾਹਿਬ, ਜਿੱਥੇ ਤੱਕ ਵੀ ਤੁਸੀਂ ਸਾਰੇ ਹਲਕਿਆਂ 'ਚ ਘੁੰਮੇ ਹੋ, ਮੈਂ ਵੀ ਤੁਹਾਡੀਆਂ ਪੋਸਟਾਂ ਦੇਖਦਾ ਰਹਿੰਦਾ ਸੀ, ਜਾਂ ਤਾਂ ਪਰ ਤੁਸੀਂ ਨਹੀਂ ਸਕਣਾ। ਮੈਂ ਤਾਂ ਇਹੀ ਕਹੂੰਗਾ ਵੀ ਹੁਣ ਤੁਸੀਂ ਦਿਨ ਪਰ ਰਾਤ ਫੋਨ ਤੇ ਹੀ ਜਿੰਨੇ ਵੀ ਤੁਹਾਡੇ ਕੰਟੈਕਟ 'ਚ ਬੰਦੇ ਨੇ, ਸਾਰਿਆਂ ਨੂੰ ਅਪੀਲ ਕਰੋ, ਦਲੀਲ ਕਰੋ। ਸਰਦਾਰ ਅਮਰ ਸਿੰਘ ਜੀ ਦੇ ਬਾਰੇ ਸਭ ਜਾਣਦੇ ਹੀ ਨੇ, ਤੁਸੀਂ ਵੀ ਜਾਣਦੇ ਹੀ ਹੋ ਵੀ ਆਪਾਂ ਇੱਕ ਇੱਕ ਕੀਮਤੀ ਵੋਟ ਇਹਨਾਂ ਨੂੰ ਪਵਾਈਏ, ਜੇ ਜਿਤਾਈਏ, ਜਿੱਥੇ ਤੁਹਾਡਾ ਮਾਣ ਸਤਿਕਾਰ ਜੋ ਅਭੀ ਐਮਪੀ ਸਾਹਿਬ ਉਹ ਕਰ- ਕਰਨਗੇ, ਕੋਟਲੀ ਸਾਹਿਬ ਵੀ ਕਰਨਗੇ, ਤੇ ਅਸੀਂ ਤਾਂ ਤੁਹਾਡੇ ਬੱਚੇ ਹਾਂ, ਹਮੇਸ਼ਾ ਤੁਹਾਡੇ ਨਾਲ ਆ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ।
ਸਾਡੇ ਮੈਂਬਰ ਪਾਰਲੀਮੈਂਟ ਔਰ ਹੁਣ ਇਸ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਜੀ, ਸਾਡੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਖੰਨੇ ਦੇ ਕਮਲ ਲੱਧੜ ਜੀ, ਅੱਜ ਸਾਡੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਸਤਨਾਮ ਸਿੰਘ ਜੀ ਬੈਂਸ, ਰਿਟਾਇਰਡ ਪੀਪੀਐਸ, ਉਹ ਅੱਜ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ। ਡਾਕਟਰ ਸਾਹਿਬ, ਇਹ ਬਹੁਤ ਅੱਜ ਵਧੀਆ ਇੱਕ ਮੈਂ ਸਮਝਦਾ ਕਿ ਸ਼ੁਭ ਸ਼ਗਨ ਹੈ ਸਾਡੇ ਲਈ, ਇੱਕ ਚੰਗਾ ਸੰਕੇਤ ਹੈ, ਕਿਉਂਕਿ ਸਤਨਾਮ ਹੋਰਾਂ ਦੇ ਜਿੱਥੇ ਜਿੱਥੇ ਵੀ ਇਹਨਾਂ ਨੇ, ਸਤਨਾਮ ਜੀ ਨੇ ਡਿਊਟੀ ਕੀਤੀ ਹੈ, ਉੱਥੇ ਬੜੀ ਦਲੇਰੀ ਨਾਲ ਡਿਊਟੀ ਕੀਤੀ। ਆਪਣੇ ਖੰਨੇ ਬਹੁਤ ਸਮੇਂ ਰਹੇ ਨੇ, ਇਹ ਐਸਪੀ ਇੱਥੋਂ ਹੀ ਰਿਟਾਇਰ ਹੋਏ ਨੇ। ਤੋ ਵਾਕਈ ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹਨਾਂ ਦਾ ਬੜਾ ਮੇਲ ਮਿਲਵਰਤਨ ਸੀਗਾ ਔਰ ਹਰ ਇੱਕ ਲੋਕਾਂ ਦੀ ਇਹ ਮਦਦ ਕਰਦੇ ਸੀਗੇ ਔਰ ਬੜੇ ਕੰਮ ਕੀਤੇ ਇਹਨਾਂ ਨੇ ਬਤੌਰ ਪੁਲਿਸ ਦੇ ਵਿੱਚ ਰਹਿੰਦਿਆਂ। ਵੱਖ-ਵੱਖ ਅਹੁਦਿਆਂ ਤੇ ਰਹੇ ਨੇ, ਐਸਐਚਓ ਰਹੇ, ਡੀਐਸਪੀ ਰਹੇ, ਹੁਣ ਐਸਪੀ ਰਿਟਾਇਰ ਹੋਏ ਨੇ। ਸੋ ਇਹਨਾਂ ਦਾ ਜਿੱਥੇ ਹੁਣ ਕਿਉਂਕਿ ਰਿਟਾਇਰਮੈਂਟ ਤੋਂ ਬਾਅਦ ਫਿਰ ਇੱਥੇ ਆ ਕੇ ਇਹਨਾਂ ਨੇ ਪਰਮਾਨੈਂਟ ਆਪਣਾ ਰੈਜ਼ੀਡੈਂਸ ਇੱਥੇ ਹੈ ਇਹਨਾਂ ਦਾ। ਤੋ ਇੱਥੇ ਵੀ ਆਲੇ ਦੁਆਲੇ ਆ ਜਿਹੜਾ ਏਰੀਆ ਹੈਗਾ ਆ, ਸਾਰੇ ਦੋਸਤ ਮਿੱਤਰ ਬੈਠੇ ਨੇ ਇਹਨਾਂ ਦੇ, ਇਹਨਾਂ ਦਾ ਅੱਛਾ ਸਰਕਲ ਹੈ। ਤੋ ਅੱਜ ਸਾਡੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ, ਤਾਂ ਮੈਨੂੰ ਇਹ ਗੱਲ ਪੱਕੀ ਆ, ਆਸ ਆ ਪੂਰੀ ਕਿ ਬਹੁਤ ਵੱਡੀ ਮਜ਼ਬੂਤੀ ਡਾਕਟਰ ਅਮਰ ਸਿੰਘ ਜੀ ਦੀ ਇਸ ਜਿਹੜੀ ਚੋਣ ਮੁਹਿੰਮ ਆ, ਇਹਨੂੰ ਮਿਲੀ ਹੈ। ਪਿਛਲੀ ਇਲੈਕਸ਼ਨ ਵੀ ਝਾੜੂ ਦੀ ਬੜੀ ਹਨੇਰੀ ਸੀਗੀ, ਪਰ ਇਹਨਾਂ ਨੇ ਸਾਨੂੰ ਵੀ ਕਦੇ ਮੱਠੇ ਵੱਟ ਨਹੀਂ ਪਾਏ। ਹਮੇਸ਼ਾ ਮੈਂ ਵੀ ਆਪਣੀ ਇਲੈਕਸ਼ਨ 'ਚ ਵੀ ਇਹਨਾਂ ਕੋਲ ਇੱਥੇ ਆਇਆ, ਮੀਟਿੰਗ ਵੀ ਕਰੀ, ਸਾਰੇ ਰਜਿੰਦਰ ਸਿੰਘ ਬੈਠੇ ਨੇ ਇਹਨਾਂ ਕੋਲ ਸਾਰੇ ਉੱਥੇ, ਪਰ ਇਹ ਅਹ, ਝਾੜੂ ਨਾਲ ਖੜੇ ਰਹੇ ਔਰ ਇਹਨਾਂ ਨੇ ਕੰਮ ਵੀ ਕੀਤਾ ਔਰ ਕਾਫੀ ਫਾਇਦਾ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਇਹਨਾਂ ਕਰਕੇ ਹੋਇਆ, ਬਿਲਕੁਲ ਹੋਇਆ। ਔਰ ਐਤਕੀ ਇਹ ਲੋਕ ਸਭਾ ਤੋਂ ਟਿਕਟ ਵੀ ਮੰਗ ਰਹੇ ਸੀਗੇ, ਹੱਕ ਆ ਇਹਨਾਂ ਦਾ, ਮੰਗਣਾ ਚਾਹੀਦੀ ਸੀ, ਪਰ ਜਿਵੇਂ ਦੱਸਿਆ ਵੀ ਬੜੀਆਂ ਮੀਟਿੰਗਾਂ ਕੀਤੀਆਂ, ਚੰਗਾ ਹੁੰਗਾਰਾ ਮਿਲਿਆ, ਪਰ ਜੇ ਦੇਖਿਆ ਜਾਵੇ ਤਾਂ ਉਹਦਾ ਇਹਨਾਂ ਨੇ ਪੂਰਾ ਇਸ ਗੱਲ ਦੇ ਉੱਤੇ ਅਹ, ਉਹਨਾਂ ਇਹਨਾਂ ਦਾ ਸਤਿਕਾਰ ਨਹੀਂ ਕੀਤਾ ਤੇ ਜਿਹਦੇ ਨਾਲ ਅੱਜ ਡਾਕਟਰ ਸਾਹਿਬ ਆਪਣੇ ਨਾਲ ਆਏ ਨੇ। ਤੋ ਹੁਣ ਆਪਣਾ ਫਰਜ਼ ਹੈ ਇਹਨਾਂ ਨੂੰ, ਪਹਿਲਾਂ ਤਾਂ ਮੈਂ ਆਪਣੇ ਖੰਨੇ ਹਲਕੇ 'ਚ ਰਹਿੰਦੇ ਨੇ, ਕਿਉਂਕਿ ਮੇਰਾ ਪਹਿਲਾ ਫਰਜ਼ ਬਣਦਾ ਕਿ ਇਹਨਾਂ ਨੂੰ ਜੀ ਆਇਆਂ ਕਹਾਂ, ਇਹਨਾਂ ਦਾ welcome ਕਰਾਂ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਵਾਂ ਤੁਹਾਡੇ ਰਾਹੀਂ ਵੀ, ਕਿਉਂਕਿ ਤੁਸੀਂ ਵੀ ਬਹੁਤ ਨਿਹਾਇਤ ਚੰਗੇ ਇਨਸਾਨ ਹੋ, ਅ, ਜਿੱਥੇ ਤੁਹਾਡੇ ਅੰਦਰ ਬਹੁਤ ਜ਼ਿਆਦਾ ਕਾਬਲੀਅਤ ਆ, ਪੜ੍ਹੇ ਲਿਖੇ ਹੋ, ਸੂਝਵਾਨ ਹੋ, ਉੱਥੇ ਇੱਕ ਸ਼ਰੀਫ ਇਨਸਾਨ ਵੀ, ਔਰ ਕਦੇ ਵੀ ਤੁਸੀਂ ਅ, ਕਿਸੇ ਅ, ਪੱਖ ਤੋਂ ਕੋਈ ਇੰਟਰਫੀਰੈਂਸ ਨਹੀਂ ਕਰਦੇ, ਕਿਸੇ ਨੂੰ ਕੋਈ ਤੰਗ ਪਰੇਸ਼ਾਨ।
ਸਭ ਤੋਂ ਪਹਿਲਾਂ ਤਾਂ ਸਰਦਾਰ ਸਤਨਾਮ ਸਿੰਘ ਬੈਂਸ, ਰਿਟਾਇਰਡ ਐਸਪੀ ਸਾਹਿਬ ਦਾ ਮੈਂ ਬਹੁਤ ਹੀ ਸਵਾਗਤ ਵੀ ਕਰਦਾ ਕਾਂਗਰਸ ਔਰ ਇਹਨਾਂ ਦਾ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਜਿਹੜਾ ਇਹ ਫੈਸਲਾ ਲਿਆ। ਇਹ ਫੈਸਲਾ ਕੱਲਾ ਡਾਕਟਰ ਅਮਰ ਸਿੰਘ ਦੇ ਹੱਕ 'ਚ ਨਹੀਂ ਆ, ਇਹ ਇੱਕ ਇੱਕ ਤੁਸੀਂ ਕਹਿ ਲਓ ਇਸ਼ਾਰਾ ਹੈਗਾ ਉਸ ਸੰਸਥਾ ਨੂੰ ਜਿਹਦੇ ਵਿੱਚ ਤੁਸੀਂ ਹੈਗੇ ਸੀ ਕਿ ਭਾਈ ਜੇ ਤੁਸੀਂ ਠੀਕ ਆਦਮੀ ਦਾ ਮੁੱਲ ਨਹੀਂ ਪਾਓਗੇ, ਕਿਉਂਕਿ ਕਹਿਣਾ ਬਹੁਤ ਸੌਖਾ ਕਿ ਅਸੀਂ ਤਾਂ ਤੱਪੜ ਚੁੱਕਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਔਰ ਫਿਰ ਜਦੋਂ ਟਿਕਟਾਂ ਵੰਡਣੀਆਂ ਨੇ ਫਿਰ ਪਤਾ ਨਹੀਂ ਕਿੱਥੋਂ ਬੰਦੇ ਲੱਭ ਕੇ ਲੈ ਆਉਂਦੇ ਆ। ਤੁਸੀਂ ਖੰਨੇ ਰਹਿੰਦੇ ਹੋ, ਸਭ ਤੋਂ ਪਹਿਲਾ ਹੱਕ ਤੁਹਾਡਾ ਹੀ ਬਣਦਾ ਸੀ। ਵੈਸੇ ਵੀ ਜੀਪੀ ਤਾਂ ਇੱਥੇ ਰਹਿੰਦਾ ਨਹੀਂ ਹੈ, ਹਲਕੇ 'ਚ ਰਹਿੰਦਾ ਨਹੀਂ ਹੈ। ਔਰ ਜੀਪੀ ਤਾਂ ਚਾਰ ਪੰਜ ਪਾਰਟੀਆਂ ਬਦਲ ਚੁੱਕਿਆ, ਉਹ ਤਾਂ ਕਦੇ ਕਦੇ ਟਿਕਿਆ ਨਹੀਂ। ਮੈਨੂੰ ਤਾਂ ਆਪ ਸਮਝ ਨਹੀਂ ਆਈ ਕਿ ਉਸ ਪਾਰਟੀ ਨੇ ਸੋਚਿਆ ਕੀ ਕਿ ਜਿਹੜਾ ਬੰਦਾ ਕਦੇ ਕਿਤੇ ਟਿਕਿਆ ਨਹੀਂ, ਅਰੇ ਉਹਦੀ ਤੁਹਾਡੇ ਨਾਲ ਟਿਕਣ ਦੀ ਕੀ ਗਰੰਟੀ ਹੈ? ਪਰ ਚਲੋ ਉਹਨਾਂ ਦਾ ਕੋਈ ਸਿਸਟਮ ਹੋਊਗਾ। ਕੈਂਪੇਨ ਨੂੰ ਅੱਜ ਤੁਸੀਂ ਬਹੁਤ ਵੱਡਾ ਹੁੰਗਾਰਾ ਹੁਲਾਰਾ ਦਿੱਤਾ ਔਰ ਮੇਰੇ ਕੈਂਪੇਨ ਦਾ ਤੁਸੀਂ ਲੈਵਲ ਚੱਕਤਾ ਹੈ, ਕਿਉਂਕਿ ਜਦੋਂ ਇਹ ਖਬਰ ਚਾਰੇ ਪਾਸੇ ਜਾਣੀ ਹੈ,
ਬਹੁਤ ਵੱਡਾ ਨਾਰਾ।
ਵੱਡੀ ਖਬਰ ਹੈ ਜੀ।
ਇਹ ਬਹੁਤ ਵੱਡੀ ਖਬਰ ਹੈ, ਇਹ ਬਹੁਤ ਵੱਡਾ ਮੇਰੇ ਕੈਂਪੇਨ ਨੂੰ ਬੂਸਟ ਹੈ ਤੇ ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਸਤਨਾਮ ਸਿੰਘ ਜੀ। ਔਰ ਜਿੱਥੋਂ ਤੱਕ ਤੁਹਾਡਾ ਧਿਆਨ ਰੱਖਣ ਦਾ, ਯਾਰ ਤੁਸੀਂ ਮੇਰੀ ਸਤਨਾਮ ਸਿੰਘ ਜੀ ਮਦਦ ਹੀ ਇੰਨੀ ਕਰ ਰਹੇ ਹੋ ਤੇ ਧਿਆਨ ਤਾਂ ਕੀ ਯਾਰ, ਤੂੰ ਜਿੱਥੇ ਹੱਥ ਰੱਖ ਦੇਗਾ ਉਹੀ ਤੇਰਾ ਹੋਊਗਾ।
ਹਾਂ,
ਇਹ ਤਾਂ ਕੋਈ ਗੱਲ ਹੀ ਨਹੀਂ ਹੈ। ਜਿੱਥੇ ਤੇਰਾ ਹੱਥ, ਜਿੱਥੇ ਤੇਰੀ ਤਸੱਲੀ ਹੋਵੇ ਕਿ ਸਾਹਿਬ ਮੈਂ ਇੱਥੇ ਖੁਸ਼ ਹਾਂ,
ਬਸ।
ਅਸੀਂ ਪਹਿਲਾਂ ਹੀ ਤੁਹਾਡੀ ਰਿਜ਼ਰਵ ਕਰ ਦਿੰਦੇ ਹਾਂ, ਤੁਹਾਡੀ ਸੀਟ ਰਿਜ਼ਰਵ ਹੈ, ਜਿੱਥੇ ਤੁਸੀਂ ਕਹੋਗੇ ਉੱਥੇ ਕਰ ਦਿੰਦੇ ਹਾਂ। ਠੀਕ ਹੈ ਜੀ, ਉਹ ਤਾਂ ਕੋਈ ਕੋਈ ਸਾਡੇ ਲਈ ਮੁੱਦਾ ਨਹੀਂ ਹੈਗਾ, ਪਰ ਬਹੁਤ ਚੰਗੀ ਗੱਲ ਹੈ।
ਡਾਕਟਰ ਅਮਰ ਸਿੰਘ ਜੀ ਜੋ ਸਾਡੇ ਫਤਿਹਗੜ੍ਹ ਸਾਹਿਬ ਤੋਂ ਮੌਜੂਦਾ ਐਮਪੀ ਵੀ ਆ ਤੇ ਇਲੈਕਸ਼ਨ ਲੜ ਰਹੇ ਆ, ਕੋਹਲੀ ਸਾਹਿਬ ਸਾਬਕਾ ਮੰਤਰੀ, ਮਿੱਤਰ ਜੀ ਸਾਡੇ ਪ੍ਰਧਾਨ ਜੀ ਕਮੇਟੀ ਦੇ, ਤੇ ਸਾਡੇ ਜਿੰਨੇ ਵੀ ਕਾਂਗਰਸ ਦੇ ਵਲੰਟੀਅਰ, ਵਰਕਰ, ਅਹੁਦੇਦਾਰ ਅੱਜ ਇੱਥੇ ਮੌਜੂਦ ਆ, ਤੇ ਨਾਲ ਹੀ ਸਾਡੇ ਪੁਲਿਸ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਰਿਟਾਇਰ ਮੁਲਾਜ਼ਮ ਜਿਹੜੇ ਮੇਰੇ ਗ੍ਰਹਿ ਤੇ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਸਾਰਿਆਂ ਨੂੰ ਇੱਕ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਡਾਕਟਰ ਅਮਰ ਸਿੰਘ ਜੀ ਦੀ ਜਿਹੜੀ ਫਤਿਹਗੜ੍ਹ ਸਾਹਿਬ ਤੋਂ ਚੋਣ ਲੜ ਰਹੇ ਆ, ਇਹ ਨਹੀਂ ਲੜ ਰਹੇ, ਹੁਣ ਆਪਾਂ ਲੜ ਰਹੇ ਹਾਂ।
ਹਾਂ।
ਇਸ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਆ, ਕਿਉਂਕਿ ਪਹਿਲਾਂ ਮੈਂ ਆਮ ਪਾਰਟੀ ਸੀਗਾ, ਆਮ ਪਾਰਟੀ ਵੱਲੋਂ ਮੈਂ ਸੰਭਾਵੀ ਕੈਂਡੀਡੇਟ ਵੀ ਸੀਗਾ, ਪਰ ਉਹ ਪਾਰਟੀ ਦੇ ਵਿੱਚ ਆਮ ਬੰਦੇ ਦੀ ਕੋਈ ਬੁੱਕਤ ਨਹੀਂ, ਕਿਉਂਕਿ ਉਹ ਵੀਆਈਪੀ ਕਲਚਰ ਚ ਆ ਗਈ ਆ। ਜਿੰਨੇ ਵੀ ਕੈਂਡੀਡੇਟ ਨਹੀਂ ਚੱਕੇ ਐਮਪੀ ਦੇ, ਸਾਰੇ ਬਾਹਰੋਂ ਚੱਕੇ ਆ। ਇਸ ਕਰਕੇ ਮੈਂ ਉਹ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਨੂੰ ਦੁਬਾਰਾ ਜੁਆਇਨ ਕਰ ਰਿਹਾ ਆ।
ਬਾਕੀ ਡਾਕਟਰ ਸਾਹਿਬ ਨੇ ਸਾਰਾ ਕੁਝ ਤੁਹਾਨੂੰ ਬਰੀਫ ਕਰਤਾ ਕਿ ਪਾਰਟੀ ਵਿੱਚ ਜੋ ਵੀ ਮਾਨ ਸਤਿਕਾਰ ਆ ਉਹ ਦੇਣਗੇ। ਇਸ ਕਰਕੇ ਮੈਂ ਜਿੰਨੇ ਵੀ ਮੇਰੇ ਸਾਥੀ ਆ ਆਮ ਪਾਰਟੀ ਦੇ ਵਿੱਚ ਵੀ ਜਿਹੜੇ ਮੇਰੇ ਨਾਲ ਜੁਆਇਨ ਸੀਗੇ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਉਹ ਸਾਰੇ ਕਾਂਗਰਸ ਪਾਰਟੀ ਦਾ ਸਾਥ ਦੇਣ, ਤਾਂ ਜੋ ਅਸੀਂ ਡਾਕਟਰ ਅਮਰ ਸਿੰਘ ਜੀ ਨੂੰ ਇੱਕ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਦੁਬਾਰਾ ਪਾਰਲੀਮੈਂਟ ਵਿੱਚ ਭੇਜੀਏ। ਇੰਨਾ ਕੁਝ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਸੀਨੀਅਰ ਲੀਡਰਸ਼ਿਪ ਸਾਰਾ ਕੁਝ ਸਤਨਾਮ ਸਿੰਘ ਜੀ ਦੀ ਪ੍ਰਾਪਤੀਆਂ ਬਾਰੇ ਦੱਸ ਚੁੱਕੀ ਹੈ। ਇੱਕ ਗੱਲ ਕਹਿੰਦੇ ਹੋਏ ਖਤਮ ਕਰੂੰਗਾ, ਬੰਦਾ ਚਾਹੇ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਚੱਲ ਜੇ, ਜਿਹੜੀ ਘਰ ਆ ਕੇ ਉਹਨੂੰ ਖੁਸ਼ੀ ਤੇ ਇੱਜ਼ਤ ਮਹਿਸੂਸ ਹੁੰਦੀ ਹੈ, ਉਹ ਕਿਤੇ ਨਹੀਂ ਹੁੰਦੀ। ਆਹ ਗੱਲ ਕਹਿੰਦੇ ਹੋਏ ਮੈਂ ਜੀ ਆਇਆਂ ਨੂੰ ਆਖਦਾ ਤੇ ਮੈਨੂੰ ਯਕੀਨ ਹੈ ਆਹ ਦੋ ਦਿਨਾਂ ਦੇ ਵਿੱਚ ਇਹ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਡਾਕਟਰ ਅਮਰ ਸਿੰਘ ਜੀ ਨੂੰ ਵੋਟਾਂ ਪਵਾਉਣਗੇ ਤੇ ਚਾਰ ਤਰੀਕ ਨੂੰ ਇਹ ਵਿਜਈ ਹੋ ਕੇ ਇੱਥੇ ਆਉਣਗੇ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ।
ਅੱਜ ਮੈਂ ਆਮ ਆਦਮੀ ਪਾਰਟੀ ਛੱਡ ਕੇ ਦੁਬਾਰਾ ਕਾਂਗਰਸ ਨੂੰ ਜੁਆਇਨ ਕਰ ਰਿਹਾ। ਉਹਦਾ ਕਾਰਨ ਵੱਡਾ ਇਹ ਆ ਕਿ ਮੈਂ ਆਮ ਪਾਰਟੀ ਵੱਲੋਂ ਸੰਭਾਵੀ ਕੈਂਡੀਡੇਟ ਬਣਿਆ ਸੀ, ਪਰ ਆਮ ਆਦਮੀ ਪਾਰਟੀ ਵਿੱਚ ਆਮ ਬੰਦੇ ਦੀ ਕੋਈ ਬੁੱਕਤ ਨਹੀਂ, ਜਿਹਨੂੰ ਮੈਂ ਅੱਜ ਛੱਡ ਰਿਹਾ ਤੇ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਰਿਹਾ।
ਜਿਹੜੀ ਕਾਂਗਰਸ ਦੀਆਂ ਨੀਤੀਆਂ ਨੇ ਤੁਹਾਨੂੰ ਕਿੰਨੇ ਕੁ ਵਧੀਆ ਲੱਗੀਆਂ ਨੇ ਜਿਹੜੇ ਅੱਜ ਤੁਸੀਂ ਇਹਨਾਂ ਨੂੰ ਫਿਰ ਦੁਬਾਰਾ ਜੁਆਇਨ ਕੀਤਾ?
ਕਾਂਗਰਸ ਪਾਰਟੀ ਦੇ ਵਿੱਚ ਇੱਕ ਆ ਡਿਸਪਲਿਨ ਆ, ਸਾਰਾ ਕੁਛ ਆ। ਇਹ ਆਪਣੇ ਵਰਕਰ ਦੀ ਕਦਰ ਕਰਨੀ ਜਾਣਦੇ ਆ, ਜਿਨ੍ਹਾਂ ਗੱਲਾਂ ਤੇ ਮੈਂ ਪ੍ਰਭਾਵਿਤ ਆ, ਕਿਉਂਕਿ ਮੈਂ ਪਹਿਲਾਂ ਵੀ ਕਾਂਗਰਸ ਨਾਲ ਮੇਰਾ ਕਾਫੀ ਸਹਿਚਾਰ ਰਿਹਾ ਜਦੋਂ ਮੈਂ ਇਹਨੂੰ ਸਰਵਿਸ ਸੀਗਾ। ਇਹਨਾਂ ਵਿੱਚ ਗੱਲ ਸੁਣਨ ਦੀ ਜਿਹੜਾ ਮਾਦਾ ਸਹਿਣਸ਼ੀਲਤਾ ਆ, ਪਰ ਉਹ ਆਮ ਪਾਰਟੀ ਦੇ ਵਿੱਚ ਇੱਦਾਂ ਦਾ ਡਿਸਪਲਿਨ ਹੈ ਨਹੀਂ ਗਾ।
ਆਮ ਆਦਮੀ ਪਾਰਟੀ ਵਿੱਚੋਂ ਤੁਹਾਨੂੰ ਪਹਿਲਾਂ ਕੈਂਡੀਡੇਟ ਵੀ ਅਨਾਉਂਸ ਕਰਨ ਦਾ ਤੁਹਾਡਾ ਹੈਗਾ ਜੀ ਸੰਭਾਵੀ ਉਮੀਦਵਾਰ ਸੀ, ਕੀ ਕਾਰਨ ਬਣੇ ਨੇ ਉਹਦੇ?
ਉਹਦੇ ਵਿੱਚ ਜਿਹੜੇ ਬੰਦੇ ਸੈਲਫਿਸ਼ ਆ ਸਾਰੇ ਜੀ, ਜਿੱਦਾਂ ਸਾਡੇ ਹਰਜੀਤ ਮੰਗੜ ਸੀਗੇ, ਜਿਹਦੇ ਰਾਹੀਂ ਮੈਂ ਪਾਰਟੀ ਆਪਣੀ ਜੁਆਇਨ ਕੀਤੀ ਸੀਗੀ, ਆਪਣੇ ਸੀਗੇ ਹਰਪਾਲ ਚੀਮਾ ਜੀ, ਉਹਨਾਂ ਕੋਲ ਜਾ ਕੇ ਜੁਆਇਨ ਕੀਤੀ ਸੀ। ਪਰ ਉਸ ਤੋਂ ਬਾਅਦ ਪਾਰਟੀ ਨੇ ਉਹ ਕਦਰ ਨਹੀਂ ਕੀਤੀ, ਕਿਉਂਕਿ ਜਿਹੜੇ ਜਦੋਂ ਸਰਕਾਰ ਹੋਂਦ ਵਿੱਚ ਵੀ ਨਹੀਂ ਆਈ ਸੀ, ਉਹ ਤੋਂ ਪਹਿਲਾਂ ਅਸੀਂ ਜਿਹੜੇ ਬੰਦੇ ਸਾਡੇ ਇਹਨਾਂ ਦੇ ਪੋਸਟਰ ਨਹੀਂ ਲਾਉਣ ਦਿੰਦੇ ਸੀਗੇ, ਉਹਨਾਂ ਨਾਲ ਅਸੀਂ ਲੜੇ ਆ, ਸਾਰੀ ਬਹਿਸ ਬਸਾਈਆ ਹੁੰਦਾ ਰਿਹਾ। ਪਰ ਇਹਨੇ ਅੱਜ ਉਹਨਾਂ ਬੰਦਿਆਂ ਨੂੰ ਲਿਆ ਕੇ ਅੱਗੇ ਕਰ ਲਿਆ, ਬਾਕੀ ਬੰਦੇ ਨਹੀਂ ਪਿੱਛੇ ਕਰ ਲਏ।
ਕੀ ਅਪੀਲ ਹੈ ਜਿਹੜੀ ਅੱਜ ਤੁਸੀਂ ਅਮਰ ਸਿੰਘ ਡਾਕਟਰ ਸਾਹਿਬ ਦੇ ਜੁਆਇਨ ਕੀਤੀ?
ਮੈਂ ਜਦੋਂ ਆਪਣੀ ਕੰਪੇਨ ਕੀਤੀ ਸੀਗੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਨੌ ਦੇ ਨੌ ਹਲਕਿਆਂ ਦੇ ਵਿੱਚ ਗਿਆ। ਮੈਂ ਨੌ ਦੇ ਨੌ ਹਲਕਿਆਂ ਦੇ ਵੋਟਰ ਤੇ ਸਪੋਰਟਰ ਜਿਹੜੇ ਮੇਰੇ ਸੀਗੇ, ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਜਦੋਂ ਤੁਸੀਂ ਮੇਰੀ ਸਪੋਰਟ ਕਰ ਰਹੇ ਸੀ, ਮੈਨੂੰ ਚੁਣਨਾ ਚਾਹੁੰਦੇ ਸੀ, ਉਸੇ ਬਿਹਾਫ ਤੇ ਡਾਕਟਰ ਅਮਰ ਸਿੰਘ ਜੀ ਦੀ ਸਪੋਰਟ ਕਰੋ, ਤਾਂ ਜੋ ਇਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੁਆਰਾ ਭੇਜੀਏ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੈਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਮੈਂ ਕਰਾਉਂਗਾ ਆਣ ਕੇ ਇਹਨਾਂ ਦੇ ਨਾਲ। ਇਹਨਾਂ ਕਿੰਨਾ ਇਹਨਾਂ ਕੁਛ ਮੈਂ ਤੁਹਾਡਾ ਵਾਅਦਾ ਕਰਦਾ।
ਕਿਵੇਂ ਲੱਗ ਰਿਹਾ ਜੀ ਜਿਹੜਾ ਬੈਂਸ ਸਾਹਿਬ ਤੁਹਾਡੇ ਨਾਲ ਮੋਢੇ ਨਾਲ ਮੋਢਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸਤਨਾਮ ਸਿੰਘ ਬੈਂਸ, ਜਿਹੜੇ ਰਿਟਾਇਰਡ ਐਸਪੀ ਸਾਹਿਬ ਨੇ, ਉਹਨਾਂ ਦਾ ਕਾਂਗਰਸ ਪਾਰਟੀ ਆਉਣ ਤੇ ਮੈਂ ਬਹੁਤ ਦਿਲੋਂ ਔਰ ਕਾਂਗਰਸ ਪਾਰਟੀ ਵੱਲੋਂ ਬਹੁਤ ਸਵਾਗਤ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਅੱਜ ਜੁਆਇਨ ਕੀਤਾ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਦੇਖੋ, ਜਿਹੜੀ ਆਮ ਆਦਮੀ ਪਾਰਟੀ ਆ, ਉਹ ਆਪਣਾ ਜਿਹੜਾ ਰੀਅਲ ਵਰਕਰ ਆ, ਜਿਹੜਾ ਉਹਨਾਂ ਦੇ ਪਿਛਲੇ ਅੱਠ ਦਸ ਸਾਲ ਤੋਂ ਜਿਹੜਾ ਉਹਨਾਂ ਦੇ ਤੱਪੜ ਚੱਕਦਾ ਰਿਹਾ, ਜਿਹੜਾ ਉਹਨਾਂ ਦੀਆਂ ਦਰੀਆਂ ਵਿਛਾਉਂਦਾ ਰਿਹਾ, ਜਿਹੜਾ ਉਹਨਾਂ ਦੇ ਪੋਸਟਰ ਲਾਉਂਦਾ ਰਿਹਾ, ਸਤਨਾਮ ਸਿੰਘ ਜੀ ਉਹਨਾਂ ਲੋਕਾਂ ਚੋਂ ਸਨ। ਔਰ ਇਹਨਾਂ ਨੂੰ ਇਗਨੋਰ ਕਰਕੇ ਇੱਕ ਬਾਹਰੀ ਬੰਦੇ ਨੂੰ, ਔਰ ਜਿਸ ਬੰਦੇ ਦਾ ਜੀਪੀ ਪਹਿਲਾਂ ਚਾਰ ਪੰਜ ਪਾਰਟੀਆਂ ਛੱਡ ਚੁੱਕਿਆ, ਉਹਦਾ ਕਿਸੇ ਪਾਰਟੀ 'ਚ ਪੱਕਾ ਨਹੀਂ ਰਹਿੰਦਾ। ਮੈਨੂੰ ਤਾਂ ਇਹਨਾਂ ਦੀ ਆਮ ਪਾਰਟੀ ਵਾਲਿਆਂ ਦੀ ਹਾਈ ਕਮਾਂਡ ਦੀ ਸਮਝ ਨਹੀਂ ਆਈ। ਅਰੇ ਜਿਹੜਾ ਬੰਦਾ ਕਦੇ ਕਿਸੇ ਪਾਰਟੀ 'ਚ ਨਹੀਂ ਟਿਕਿਆ, ਉਹ ਤੁਹਾਡੀ ਪਾਰਟੀ 'ਚ ਕਿਵੇਂ ਟਿਕ ਜੂਗਾ? ਔਰ ਇੱਕ ਇਹੋ ਜਿਹੇ ਡੈਡੀਕੇਟਿਡ ਇਨਸਾਨ ਨੂੰ ਛੱਡ ਕੇ ਔਰ ਇਹੋ ਜਿਹੇ ਜਿਹੜਾ ਜਿਹੜਾ ਦਲ ਬਦਲੂ ਆ, ਜਿਹੜਾ ਹਰ ਸਾਲ ਦੋ ਸਾਲ 'ਚ ਦਲ ਬਦਲਦਾ, ਉਹਨੂੰ ਤੁਸੀਂ ਟਿਕਟ ਦੇ ਰਹੇ ਹੋ। ਮੈਂ ਉਹਨਾਂ ਦੀ ਤਾਂ ਬਿਲਕੁਲ ਕੜੀ ਨਿੰਦਾ ਕਰਦਾ ਕਿ ਉਹਨਾਂ ਨੇ ਆਪਣਾ ਵਰਕਰ ਇਗਨੋਰ ਕੀਤਾ। ਔਰ ਇਹ ਵੀ ਇਹਨਾਂ ਦਾ ਬਹੁਤ ਭਰਵਾਂ ਸਵਾਗਤ ਕਰਦਾ ਕਿ ਤੁਸੀਂ ਉਹਨਾਂ ਨੂੰ ਇਹ ਸੁਨੇਹਾ ਭੇਜਣਾ ਜ਼ਰੂਰੀ ਬਹੁਤ ਸੀ ਕਿ ਜਿਹੜਾ ਤੁਸੀਂ ਕਿਤੋਂ ਵੀ ਬੰਦਾ ਚੱਕ ਕੇ ਤੁਸੀਂ ਰਾਜ ਸਭਾ 'ਚ ਭੇਜ ਦਿੰਦੇ ਹੋ, ਤੁਸੀਂ ਲੋਕ ਸਭਾ 'ਚ ਭੇਜਣ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦੇ ਕਾਡਰ ਵਿੱਚ, ਉਹਨਾਂ ਦੇ ਵਰਕਰ ਵਿੱਚ ਉਸ ਗੱਲ ਦਾ ਗਿਲਾ ਹੈ। ਉਹ ਗਿਲੇ ਦਾ ਹੀ ਅੱਜ ਪ੍ਰਤੀਕ ਸਰਦਾਰ ਸਤਨਾਮ ਸਿੰਘ ਬੈਂਸ ਨੇ। ਔਰ ਇਹਨਾਂ ਦੇ ਆਉਣ ਦਾ ਕਾਂਗਰਸ ਪਾਰਟੀ ਨੂੰ ਔਰ ਮੈਨੂੰ ਖੁਦ ਨੂੰ ਬਹੁਤ ਵੱਡਾ ਮੇਰੇ ਕੰਪੇਨ ਨੂੰ ਹੁੰਗਾਰਾ ਮਿਲੂਗਾ। ਔਰ ਅਸੀਂ ਇਹ ਸੀਟ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਵਾਲੀ ਲੋਕ ਸਭਾ ਸੀਟ ਆ, ਇਹਨੂੰ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਮੈਂ ਪਾਰਲੀਮੈਂਟ ਪਹੁੰਚੂਗਾ। ਬਹੁਤ ਬਹੁਤ ਧੰਨਵਾਦ।
ਦੇਖੋ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵਿੱਚ ਵੀਆਈਪੀ ਕਲਚਰ ਭਾਰੂ ਹੋ ਗਿਆ, ਜਿਸ ਤਰੀਕੇ ਨਾਲ ਬਾਹਰੋਂ ਆ ਕੇ ਲੋਕ ਜਿਹੜੇ ਨੇ ਉਹ ਉਹਨਾਂ ਨੇ ਘੁਸਪੈਠ ਕਰ ਲਈ ਆ ਆਮ ਆਦਮੀ ਪਾਰਟੀ 'ਚ, ਕਿਉਂਕਿ ਸੱਤਾ ਦੇ ਲਾਲਚ ਵਿੱਚ ਹਰ ਬੰਦਾ ਸੱਤਾ ਨਾਲ ਜੁੜਨਾ ਚਾਹੁੰਦਾ। ਤੋ ਜਿਹੜੀਆਂ ਆਮ ਆਦਮੀ ਲਈ ਕੋਈ ਨੀਤੀਆਂ ਸੀਗੀਆਂ ਜਾਂ ਉਹਨਾਂ ਦੀਆਂ ਗੱਲਾਂ ਸੀਗੀਆਂ, ਉਹ ਬਿਲਕੁਲ ਅੱਜ ਬੇਬੁਨਿਆਦ ਸਾਬਤ ਹੋਈਆਂ ਨੇ। ਇਹੀ ਕਾਰਨ ਆ ਕਿ ਉਹਨਾਂ ਨੂੰ ਅੱਜ ਛੱਡ ਛੱਡ ਕੇ ਲੋਕ ਜਿਹੜੇ ਨੇ ਉਹ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ ਨੇ। ਤੋ ਅੱਜ ਖੰਨਾ ਦੇ ਵਿੱਚ ਕਾਂਗਰਸ ਪਾਰਟੀ ਦੀ ਕੈਂਪੇਨ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ। ਡਾਕਟਰ ਅਮਰ ਸਿੰਘ ਜੀ ਦੀ ਜਿਹੜੀ ਕੈਂਪੇਨ ਆ, ਉਹ ਅੱਜ ਹੋਰ ਦੁੱਗਣੀ ਤਿੱਗਣੀ ਜਿਹੜੀ ਆ ਮਜ਼ਬੂਤ ਹੋਈ ਹੈ। ਬਹੁਤ ਹੀ ਜਦ ਕਾਬਲ ਔਰ ਚੰਗੇ ਅਫਸਰ ਜਿਹੜੇ ਲੋਕਾਂ ਨਾਲ ਜੁੜੇ ਰਹੇ ਨੇ, ਜਿਨ੍ਹਾਂ ਨੇ ਲੋਕ ਮੁੱਦਿਆਂ ਦੇ ਉੱਤੇ ਹਮੇਸ਼ਾ ਪਹਿਰਾ ਦਿੱਤਾ, ਸਰਦਾਰ ਸਤਨਾਮ ਸਿੰਘ ਬੈਂਸ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ, ਤੋ ਉਹਨਾਂ ਦਾ ਅਸੀਂ ਸਾਰੇ welcome ਵੀ ਕਰਦੇ ਹਾਂ। ਔਰ ਉਹਨਾਂ ਦੀਆਂ ਜੋ ਸੇਵਾਵਾਂ ਨੇ ਸਮਾਜ ਪ੍ਰਤੀ, ਜੋ ਸਾਡੀ ਸੁਸਾਇਟੀ ਨੂੰ ਉਹਨਾਂ ਦੀ ਦੇਣ ਹੈ, ਔਰ ਖਾਸ ਕਰਕੇ ਖੰਨੇ ਵਿੱਚ ਉਹਨਾਂ ਦਾ ਬਹੁਤ ਵੱਡਾ ਪ੍ਰਭਾਵ ਹੈ, ਤਾਂ ਅੱਜ ਕਾਂਗਰਸ ਪਾਰਟੀ ਨੂੰ ਇਹਦਾ ਬਹੁਤ ਫਾਇਦਾ ਹੋਇਆ।
ਇੱਕ ਅ, ਦੋ ਦਿਨ ਪਹਿਲਾਂ ਅਕਾਲੀ ਦਲ ਦੇ ਕੁਝ ਵਰਕਰ ਉਹ 'ਚ ਰਲੇ ਸੀ, ਉਹ ਦੂਏ ਦਿਨ ਅ- ਚੌ- ਜਿਹੜਾ ਹੈਗਾ ਅਠਾਰਾਂ ਘੰਟੇ 'ਚ ਵਾਪਸ ਚਲੇ ਗਏ। ਕੀ ਇਹ ਆਪ ਦਾ ਕੋਈ ਪ੍ਰੈਸ਼ਰ ਪੈਂਦਾ ਉਹਨਾਂ ਤੇ?
ਦੇਖੋ, ਜਿਹੜੇ ਆਪ ਦੇ ਐਮਐਲਏ ਨੇ ਸੌਂਦ ਸਾਹਿਬ, ਉਹ ਦਬਾਅ ਪਾ ਕੇ ਉਹ ਕਿਸੇ ਨਾ ਕਿਸੇ ਟੇਢੇ ਢੰਗ ਨਾਲ ਉਹ ਲੋਕਾਂ ਨੂੰ ਜੁਆਇਨ ਤਾਂ ਜ਼ਰੂਰ ਕਰਾ ਰਹੇ ਨੇ, ਪਰ ਉਹਨਾਂ ਦਾ ਹੁਣ ਇੱਕ ਤਰ੍ਹਾਂ ਦਾ ਮਜ਼ਾਕ ਬਣਦਾ ਜਾ ਰਿਹਾ। ਜਿਸ ਤਰੀਕੇ ਨਾਲ ਅਕਾਲੀ ਦਲ ਦੇ ਜਿਹੜੇ ਵਿੱਕੀ ਭਾਟੀਆ ਜੀ, ਪਹਿਲਾਂ ਤਾਂ ਸੌਂਦ ਸਾਹਿਬ ਨੇ ਉਹਨਾਂ ਦੇ ਬੜੇ ਕਸੀਦੇ ਪੜ੍ਹੇ ਔਰ ਬਹੁਤ ਸਾਰੀਆਂ ਉਹਨਾਂ ਦੀਆਂ ਪ੍ਰਾਪਤੀਆਂ ਦੱਸੀਆਂ ਔਰ ਉਹਨੂੰ ਬੜੇ ਚਾਅ ਦੇ ਨਾਲ ਉਹਨਾਂ ਨੂੰ ਜੁਆਇਨ ਕਰਾਇਆ, ਔਰ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਉਹ ਦੁਬਾਰਾ ਅਕਾਲੀ ਦਲ ਵਿੱਚ ਚਲੇ ਗਏ। ਸੋ ਇਹਦੇ ਨਾਲ ਇਹ ਜਿਹੜੀ ਇੱਕ ਸਰੋਪਾ ਗੈਂਗ ਦੀ ਇੱਕ ਮੁਹਿੰਮ ਜਿਹੜੀ ਚੱਲੀ ਹੋਈ ਸੀਗੀ, ਉਹਨੂੰ ਬਹੁਤ ਵੱਡੀਆਂ ਬ੍ਰੇਕਾਂ ਲੱਗੀਆਂ ਨੇ ਔਰ ਐਮਐਲਏ ਸੌਂਦ ਸਾਹਿਬ ਆਪਣਾ ਹੀ ਮਜ਼ਾਕ ਬਣਾ ਰਹੇ ਨੇ। ਸੋ ਇਹ ਜਿਹੜੀਆਂ ਧੱਕੇ ਨਾਲ ਜੁਆਇਨਿੰਗਸ ਨੇ ਜਾਂ ਦਬਾਅ ਪਾ ਕੇ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ, ਇਹ ਜ਼ਿਆਦਾਤਰ ਨਹੀਂ ਚੱਲਦੀਆਂ ਗੱਲਾਂ। ਉਹ ਲੋਕਾਂ ਦੇ ਸਾਹਮਣੇ ਸੱਚਾਈ ਆਊਗੀ। ਔਰ ਐਤਕੀ ਦੇਖੋ, ਇੱਕ ਬਦਲਾਵ ਜਿਹੜਾ ਸੀ ਔਰ ਇੱਕ ਮੌਕਾ ਦੇਣ ਦੀ ਗੱਲ ਸੀਗੀ, ਉਹ ਤਾਂ ਬਿਲਕੁਲ ਹੀ ਲੋਕਾਂ ਦੇ ਮਨੋਂ ਲਹਿ ਗਈ ਹੈ। ਲੋਕਾਂ ਨੂੰ ਪਤਾ ਲੱਗ ਗਿਆ ਜੋ ਢਾਈ ਸਾਲ ਦੀ ਕਾਰਜਗੁਜ਼ਾਰੀ ਹੈ, ਜੋ ਐਮਐਲਏ ਸਾਹਿਬ ਨੇ ਵਾਅਦੇ ਕੀਤੇ, ਹਲਫੀਆ ਬਿਆਨ ਵੀ ਦਿੱਤੇ, ਐਫੀਡੇਵਿਟ ਰਿਟਨ ਦਿੱਤੇ, ਉਹ ਉਹ ਕਿਸੇ ਵੀ ਇੱਕ ਵੀ ਉਹਦਾ ਉਹਨਾਂ ਦਾ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਹੋਇਆ ਔਰ ਉਹਨਾਂ ਨੂੰ ਵੀ ਉਹ ਵਾਅਦਾ ਯਾਦ ਹੀ ਹੈ ਨਹੀਂ। ਉਹਨਾਂ ਨੂੰ ਆਪਣੇ ਹਲਫੀਆ ਬਿਆਨ ਜਿਹੜੇ ਨੇ ਉਹ ਖੁਦ ਨਹੀਂ ਯਾਦ। ਸੋ ਯਾਦ ਉਹਨਾਂ ਨੂੰ ਇੱਕ ਤਰੀਕ ਨੂੰ ਲੋਕ ਜਿਹੜੇ ਨੇ ਉਹ ਕਾਂਗਰਸ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਯਾਦ ਵੀ ਦਿਵਾਉਣਗੇ ਔਰ ਉਹਨਾਂ ਨੂੰ ਲੋਕ ਕਚਹਿਰੀ ਵਿੱਚ ਆ ਕੇ ਇਹ ਲੋਕਾਂ ਦਾ ਜਵਾਬ ਵੀ ਦੇਣਾ ਪਊਗਾ।
ਆਉਣ ਵਾਲੀ ਜਿਹੜੀਆਂ ਗਾਹਾਂ ਵਿਧਾਨ ਸਭਾ ਹੋਣਗੀਆਂ, ਉਹਨਾਂ 'ਚ ਕਾਂਗਰਸ ਤਾਂ ਦਿਖ ਰਹੀ ਹੈ ਵੀ ਆ ਜਾਊਗੀ, ਪਰ ਜਿਹੜੇ ਇਹਨਾਂ ਦੇ ਐਫੀਡੇਵਿਟ ਦਿੱਤੇ ਹੋਏ ਨੇ, ਕਾਂਗਰਸ ਸਰਕਾਰ ਉਹਨਾਂ ਤੇ ਪਰਚੇ ਕਰਾਊ ਚਾਰ ਸੌ ਵੀਹ ਦੇ?
ਦੇਖੋ, ਜਿਹੜਾ ਝੂਠ ਬੋਲ ਕੇ ਤੁਸੀਂ ਲੋਕਾਂ ਨਾਲ ਇੱਕ ਬਹੁਤ ਵੱਡਾ ਮਜ਼ਾਕ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਕ ਰਿਟਨ ਜਿਹੜਾ ਸਰਕਾਰੀ ਕਾਗਜ਼ ਦੇ ਉੱਤੇ ਬਕਾਇਦਾ ਨੋਟਰੀ ਪਬਲਿਕ ਦਾ ਉਹ ਅਟੈਸਟਡ ਡਾਕੂਮੈਂਟ, ਤੋਂ ਉਹ ਇੱਕ ਸਰਕਾਰੀ ਕਾਗਜ਼ਾਤ ਹੈ, ਅਗਰ ਤੁਸੀਂ ਉਸ ਤੇ ਨਹੀਂ ਖੜੇ ਹੋਏ ਜਾਂ ਤੁਸੀਂ ਐਡਾ ਵੱਡਾ ਇਹ ਫਰਾਡ ਕੀਤਾ ਤਾਂ ਤੁਹਾਡੇ ਤੇ ਚਾਰ ਸੌ ਵੀਹ ਦਾ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਅਗਰ ਤੁਹਾਡੀ ਸਰਕਾਰ ਨਹੀਂ ਕਰੇਗੀ ਤਾਂ ਸਾਡੀ ਸਰਕਾਰ ਆ ਕੇ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ।